ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੇ ਸਪੈਸ਼ਲ ਸਕੂਲ 'ਚ ਮਨਾਇਆ ਅੰਤਰਰਾਸ਼ਟਰੀ ਦਿਵਿਆਂਗ ਦਿਵਸ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ SAS ਨਗਰ ਦੇ ਨਿਰਦੇਸ਼ਾਂ ਤਹਿਤ ਸਿਵਲ ਜੱਜ ਸੀਨੀਅਰ ਡਿਵੀਜ਼ਨ CJM ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਡਾਕਟਰ ਅਮਨਦੀਪ ਦੀ ਅਗਵਾਈ ਹੇਠ ਤਾਰਾ ਸਿੰਘ ਕਾਹਮਾ ਰੈੱਡ ਕਰਾਸ ਸਪੈਸ਼ਲ ਸਕੂਲ ਵਿਖੇ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਜ਼ਿਲ੍ਹਾ ਅਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਪ੍ਰਿਆ ਸੂਦ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਉਨ੍ਹਾਂ ਬੱਚਿਆਂ ਦੇ ਅਧਿਕਾਰਾਂ ਅਤੇ ਸਿੱਖਿਆ ਬਾਰੇ ਜਾਗਰੂਕ ਕੀਤਾ। ਉਨ੍ਹਾਂ ਕਿਹਾ ਕਿ ਦਿਵਿਆਂਗ ਦਿਵਸ ਮਨਾਉਣ ਦਾ ਮੁੱਖ ਮੰਤਵ ਦੁਨੀਆ ਭਰ ਵਿੱਚ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੇ ਚੰਗੇ ਪਾਲਣ ਪੋਸ਼ਣ ਨੂੰ ਉਤਸ਼ਾਹਿਤ ਕਰਨਾ ਅਤੇ ਉਨ੍ਹਾਂ ਦੇ ਹੱਕਾਂ ਦੀ ਰਾਖੀ ਬਾਰੇ ਜਾਗਰੂਕ ਕਰਨਾ ਹੈ। ਉਨ੍ਹਾਂ ਵੱਲੋਂ ਤਾਰਾ ਸਿੰਘ ਕਾਹਮਾ ਰੈੱਡ ਕਰਾਸ ਸਪੈਸ਼ਲ ਸਕੂਲ ਵੱਲੋਂ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਲਈ ਕੀਤੇ ਜਾ ਰਹੇ ਕਾਰਜਾਂ ਦੀ ਭਰਪੂਰ ਸ਼ਲਾਘਾ ਕੀਤੀ। ਆਓ ਸੁਣਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਐਡਵੋਕੇਟ ਡਾਕਟਰ ਅਮਨਦੀਪ, CJM ਕਮ ਸੈਕਟਰੀ DLSA, ਅਤੇ ਪਿਆਰੇ ਬੱਚੇ, ਮਾਣ ਦੀ ਗੱਲ ਮੇਰੇ ਲਈ ਇੱਥੇ ਸਕੂਲ 'ਚ ਆਉਣਾ ਹੈ। ਤੁਹਾਨੂੰ ਸਭ ਨੂੰ ਮਿਲ ਕੇ, ਦੇਖ ਕੇ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ ਹਨ। ਤੁਹਾਨੂੰ ਅਸੀਂ ਕਿੱਦਾਂ ਕਹਿ ਦਈਏ ਡਿਸੇਬਲਡ? ਤੁਸੀਂ ਸਪੈਸ਼ਲੀ ਏਬਲਡ ਹੋ, ਖਾਸ ਤੌਰ ਤੇ ਏਬਲਡ ਬੱਚੇ ਹੋ, ਜਿਨ੍ਹਾਂ ਨੂੰ ਬਿਨਾਂ ਮਿਊਜ਼ਿਕ ਤੋਂ ਡਾਂਸ ਕਰਨਾ ਵੀ ਆਉਂਦਾ ਹੈ। ਬਹੁਤ ਹੈਰਾਨੀ ਦੀ ਗੱਲ ਹੈ। ਅਸੀਂ ਲੈਅ ਨਾ ਹੋਵੇ, ਮਿਊਜ਼ਿਕ ਨਾ ਚੱਲੇ ਤੇ ਡਾਂਸ ਨਹੀਂ ਕਰ ਸਕਦੇ। ਤੁਸੀਂ ਡਾਂਸ ਕਰਕੇ ਦਿਖਾਇਆ ਹੈ, ਬਹੁਤ ਵੱਡੀ ਗੱਲ ਹੈ। ਮੇਰੇ ਵਾਕਈ ਮੈਂ ਸੋਚਦੀ ਹਾਂ ਕਿ ਅਸੀਂ ਕੁਛ ਨਹੀਂ ਅਚੀਵ ਕੀਤਾ ਜੋ ਤੁਸੀਂ ਅਚੀਵ ਕੀਤਾ ਅੱਜ। ਇਹਨਾਂ ਦਾ ਕਹਿਣਾ ਹੈ ਕਿ ਕਸ਼ਮਤਾ ਵੱਲ ਦੇਖੋ, ਵਾਕਈ ਕਸ਼ਮਤਾ ਤੋਂ ਜਾਣੂ ਤੁਹਾਨੂੰ, ਤੁਹਾਡੇ ਵਿੱਚ ਬਹੁਤ ਕਸ਼ਮਤਾ ਹੈ। ਔਰ ਮੇਨ ਗੱਲ ਇਹ ਹੈ ਕਿ ਜਿਹੜਾ ਸਕੂਲ 'ਚ ਕੰਮ ਹੋ ਰਿਹਾ ਹੈ, ਜੋ ਮੈਮ ਨੇ ਚਾਨਣਾ ਪਾਇਆ ਹੈ ਕਿ 2007 ਤੋਂ ਸ਼ੁਰੂ ਹੋਇਆ ਸੀ ਸਕੂਲ, ਬੱਚਿਆਂ ਦੀ ਅਚੀਵਮੈਂਟਸ, ਬੱਚੇ ਇੰਨਾ ਅੱਛਾ ਸਿੱਖੇ ਹੈ। ਬੱਚਾ ਇਹ ਜਾ ਕੇ ਆਇਆ ਉੱਥੇ ਲਾਸ ਐਂਜਲਸ ਦੇ ਵਿੱਚ ਜਾ ਕੇ ਆਇਆ, ਸਿਲਵਰ ਮੈਡਲ ਲੈ ਕੇ ਆਇਆ ਤਰਨਜੀਤ। ਬਹੁਤ ਅਚੀਵਮੈਂਟ ਹੈ, ਇਹਨੂੰ ਅਸੀਂ ਕਿਸੇ ਵੀ ਤਰ੍ਹਾਂ ਨਾਲ ਛੋਟਾ ਨਹੀਂ ਜਾਣ ਸਕਦੇ ਹੈਗੇ। ਤੇ ਇੱਥੇ ਆਉਣਾ ਸਾਡੇ ਵਾਸਤੇ, ਸਾਨੂੰ ਮੌਕਾ ਮਿਲਿਆ ਤੁਹਾਨੂੰ ਜਾਣਨ ਦਾ, ਦੇਖੋ, ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ। ਤੁਹਾਨੂੰ ਅਸੀਂ ਜਾਣਿਆ, ਤੁਹਾਨੂੰ ਦੇਖਿਆ, ਤੁਹਾਡੇ ਨਾਲ ਟਾਈਮ ਸਪੈਂਡ ਕਰ ਸਕੇ। ਸਾਡੇ ਵਾਸਤੇ ਰੂਟੀਨ ਦੇ ਵਿੱਚੋਂ ਬਾਹਰ ਨਿਕਲ ਕੇ ਇੱਥੇ ਆ ਕੇ ਇਸ ਮੌਕੇ ਨੂੰ ਮਹਿਸੂਸ ਕਰਨਾ ਹੀ ਬਹੁਤ ਵੱਡੀ ਗੱਲ ਹੈ। ਤੇ ਇਸ ਕਰਕੇ ਮੈਂ ਤਾਂ ਤੁਹਾਨੂੰ ਸਭ ਨੂੰ ਇਹੀ ਦੁਆ ਦਿੰਦੀ ਹਾਂ, ਸ਼ੁਭ ਕਾਮਨਾਵਾਂ ਦਿੰਦੀ ਹਾਂ ਕਿ ਅੱਗੋਂ ਤੋਂ ਇਸੇ ਹੀ ਕੰਮ ਕਰਦੇ ਰਹੋ। ਕਿਤੇ ਲੋੜ ਹੋਏਗੀ, ਅਸੀਂ ਤੁਹਾਡੇ ਨਾਲ ਹੀ ਹਾਂ ਹਮੇਸ਼ਾ, ਜਿੱਥੇ ਵੀ ਸਾਡੀ ਲੋੜ ਹੋਏਗੀ। ਬਾਕੀ ਸਭ ਤੁਹਾਡੇ ਕੋਲ ਆ ਰਹੇ ਹੈ, ਜਿਹੜੇ ਸੋਸ਼ਲ ਵਰਕਰਸ ਹੈਗੇ ਹੈ, ਲਾਈਫ ਮੈਂਬਰ ਬਣ ਰਹੇ ਹੈ, ਬਹੁਤ ਅੱਛੀ ਗੱਲ ਹੈ। ਇਹਨਾਂ ਚੰਗਿਆਂ ਬੰਦਿਆਂ ਦੇ ਸਿਰ 'ਤੇ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਇਹਨਾਂ ਦੇ ਨਾਲ ਤੁਹਾਡਾ ਸਕੂਲ ਚੱਲ ਰਿਹਾ ਹੈਗਾ, ਇਹ ਵੀ ਧੰਨਵਾਦ ਦੇ ਪਾਤਰ ਹਨ। ਤੇ ਅਸੀਂ ਤਾਂ ਇਹ ਹੈ ਕਿ ਤੁਹਾਨੂੰ ਅਸੀਂ ਅੱਗੇ ਹੌਸਲਾ ਜ਼ਰੂਰ ਦੇ ਸਕਦੇ ਹਾਂ, ਪਾਰਟੀਸੀਪੇਟ ਕਰਾ ਸਕਦੇ ਹਾਂ ਬੱਚਿਆਂ ਨੂੰ ਕਿਸੇ ਵੀ ਚੀਜ਼ ਦੇ ਵਿੱਚ।
ਕੋਈ ਤੁਹਾਨੂੰ ਹੋਰ ਤਰ੍ਹਾਂ ਦੀ ਗਾਈਡੈਂਸ ਚਾਹੀਦੀ ਹੈ, ਸਾਡਾ ਜੋ ਫੀਲਡ ਹੈ, ਅਸੀਂ ਆਪਣੇ ਫੀਲਡ ਦੇ ਅਕੋਰਡਿੰਗ ਕਰ ਸਕਦੇ ਹੈਗੇ ਹਾਂ, ਪਰ ਅਸੀਂ ਹਰ ਤਰ੍ਹਾਂ ਨਾਲ ਤੁਹਾਡੇ ਨਾਲ ਹਾਂ। ਕੋਈ ਲੀਗਲ ਰਾਈਟਸ ਹਨ ਤੁਹਾਡੇ, ਕਿਤੇ ਕੋਈ ਸਕੀਮ ਚੱਲ ਰਹੀ ਹੈ, ਤੁਹਾਨੂੰ ਉਹਦੇ 'ਚ ਕੋਈ ਚਾਹੀਦੀ ਹੈ ਹੈਲਪ ਵਗੈਰਾ, we are there for you.
ਤੇ ਸ਼ਹਿਰ ਦੇ ਸੈਸ਼ਨ ਜੱਜ ਔਰ ਨਾਲ ਆਏ ਸਾਰੇ ਹੀ ਪਤਵੰਤੇ, ਬੱਚੇ ਅਤੇ ਉਹਨਾਂ ਦੇ ਪੇਰੈਂਟਸ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਅਸੀਂ ਸਾਰੇ ਉਹ ਖੁਸ਼ਕਿਸਮਤ ਇਨਸਾਨ ਹਾਂ ਜੋ ਅੱਜ ਅਸੀਂ ਇਹਨਾਂ ਬੱਚਿਆਂ ਦੇ ਨਾਲ ਸਮਾਂ ਬਤੀਤ ਕਰ ਰਹੇ ਹਾਂ, ਕਿਉਂਕਿ ਇਹ ਜ਼ਿੰਦਗੀ ਦੇ ਵਿੱਚ ਇੱਕ ਸਬੱਬ ਬਣਦਾ, ਗਾਹੇ ਬਗਾਹੇ ਕੋਈ ਕਿਸੇ ਨੂੰ ਸੁਨੇਹਾ ਦਿੰਦਾ ਤੇ ਉਹ ਉੱਥੇ ਪਹੁੰਚਦਾ ਆ। ਇਸੇ ਤਰ੍ਹਾਂ ਹੀ ਸਾਨੂੰ ਸੁਨੇਹਾ ਮਿਲਿਆ ਸੀ ਅੱਜ ਤੋਂ ਲਗਭਗ 3 ਸਾਲ ਪਹਿਲਾਂ, ਤੇ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਸਾਰਾ ਪਰਿਵਾਰ ਇਸ ਸਕੂਲ ਦੇ ਨਾਲ ਜੁੜਿਆ ਆ। ਇਸ ਤੋਂ ਪਹਿਲਾਂ ਜਿਹੜੇ ਡੀਸੀ ਸਾਹਿਬ ਆਏ ਸੀ, ਉਹਨਾਂ ਨੇ, ਰੰਧਾਵਾ ਸਾਹਿਬ, ਬਹੁਤ ਲੰਬਾ ਸਮਾਂ ਸਾਡੇ ਨਾਲ ਸਹਿਯੋਗ ਦਿੱਤਾ ਤੇ ਜੇ ਉਹ ਹੁਣ ਵੀ ਡੀਸੀ ਸਾਹਿਬ ਹਨ, ਕਿਉਂਕਿ ਇਹ ਸਕੂਲ ਰੈੱਡ ਕਰਾਸ ਸੰਸਥਾ ਵੱਲੋਂ ਆ ਤੇ ਚੇਅਰਮੈਨ ਜਿਹੜੇ ਆ ਡਿਪਟੀ ਕਮਿਸ਼ਨਰ ਹੀ ਹੁੰਦੇ ਇਸ ਸਕੂਲ ਦੇ। ਸੋ ਅੱਜ ਸਾਡੇ ਬੜੇ ਵੱਡੇ ਭਾਗ ਹਨ ਕਿ ਨਵਾਂਸ਼ਹਿਰ ਦੇ ਸੈਸ਼ਨ ਜੱਜ ਸਪੈਸ਼ਲ ਇਸ ਸਕੂਲ ਦੇ ਵਿੱਚ ਆਏ। ਮੈਂ ਹਮੇਸ਼ਾ ਹੀ ਬੇਨਤੀ ਕਰਨੀ ਚਾਹੁੰਦਾ ਆ ਔਰ ਹਮੇਸ਼ਾ ਹੀ ਹਰੇਕ ਫੰਕਸ਼ਨ ਤੇ ਕਰਦਾ ਆ, ਤੇ ਅੱਜ ਮੈਂ ਖਾਸ ਕਰਾਂਗਾ ਕਿਉਂਕਿ ਅੱਜ ਸਾਡੇ ਕੋਲ ਅਪੀਲ ਆ, ਵਕੀਲ ਵੀ ਹਨ ਤੇ ਜੱਜ ਵੀ ਹਨ। ਸਾਡੇ ਇਸ ਸਕੂਲ ਨੂੰ 2 ਏਕੜ ਦਾਨ ਪਿੰਡ ਬੈਂਸਾਂ ਦੇ ਵਿੱਚ ਦਿੱਤੀ ਸੀ, ਜਿਸ ਦਾ ਉਪਯੋਗ ਜਿਸ ਪਰਪਸ ਲਈ ਉਹਨਾਂ ਨੇ ਦਿੱਤਾ ਸੀ, ਮਾਂ-ਬਾਪ ਨੇ, ਜਿਨ੍ਹਾਂ ਦਾ ਕੋਈ ਬੱਚਾ ਡਿਸੇਬਲ ਸੀ, ਡੈਥ ਹੋ ਗਈ ਸੀ, ਉਹ ਨਹੀਂ ਹੋ ਰਿਹਾ। ਮੈਂ ਹਮੇਸ਼ਾ ਹੀ ਡੀਸੀ ਸਾਹਿਬ ਤੱਕ ਜਾਂ ਹੋਰ ਮੈਂ ਇੱਕ ਰਿਕੁਐਸਟ ਕਰਦਾ, ਕਿਉਂਕਿ ਸਾਡੇ ਵੀ ਆਪਣੇ ਕੰਮਾਂ ਕਾਰਾਂ ਦੇ ਰੁਝੇਵੇਂ ਹਨ ਤੇ ਗੱਲ ਕਰਕੇ ਆਪਾਂ ਚਲੇ ਜਾਈਦਾ, ਪਰ ਉਸ ਤੇ ਪਹਿਰਾ ਨਹੀਂ ਦੇ ਹੁੰਦਾ ਹੈਗਾ। ਪਿਛਲੀ ਵਾਰ ਵੀ ਅਸੀਂ ਜਦੋਂ ਦੀਵਾਲੀ 2 ਮਹੀਨੇ ਪਹਿਲਾਂ ਫੰਕਸ਼ਨ ਇਸ ਸਕੂਲ 'ਚ ਮਨਾਇਆ ਸੀ, ਡੀਸੀ ਸਾਹਿਬ ਆਏ ਸੀ, ਮੈਂ ਉਹਨਾਂ ਨੂੰ ਕਿਹਾ ਸੀ ਵੀ ਉਹ ਪਿੰਡ ਬੈਂਸਾਂ ਵਾਲੀ ਜ਼ਮੀਨ ਉਹ ਖਾਲੀ ਕਰਾਈ ਜਾਵੇ ਤੇ ਜਾਂ ਤਾਂ ਅਸੀਂ ਉੱਥੇ ਬਣਾ ਲਈਏ ਜਾਂ ਅਸੀਂ ਨਗਰ ਕੌਂਸਲ ਨਵਾਂਸ਼ਹਿਰ ਜਾਂ ਨੇੜ ਦੇ ਪਿੰਡਾਂ ਦੇ ਨਾਲ ਸੰਪਰਕ ਕਰਕੇ ਉਹਦਾ ਤਬਾਦਲਾ ਕਰਕੇ ਸਕੂਲ ਜਿਹੜਾ ਇਹ ਇੱਕ ਮਿਸਾਲੀ ਸਕੂਲ ਬਣੇ। ਇਹਨਾਂ ਬੱਚਿਆਂ ਦੀ ਜਿਹੜੀ ਇਹ ਸਾਡੇ ਸਰਦਾਰ ਤਾਰਾ ਸਿੰਘ ਕਾਹਮਾ ਜੀ, ਕਾਹਮਾ ਪਿੰਡ ਤੋਂ ਹੋਏ ਆ ਜੀ, ਉਹਨਾਂ ਦੇ ਜਿਹੜੇ ਬੇਟੇ ਸੀ ਸਰਦਾਰ ਹਰਦੇਵ ਸਿੰਘ ਕਾਹਮਾ, ਬਹੁਤ ਹੀ ਦਾਨੀ ਪੁਰਸ਼ ਹਨ ਨਵਾਂਸ਼ਹਿਰ ਦੇ, ਉਹਨਾਂ ਨੇ ਇਹਨਾਂ ਦੀ ਜ਼ਮੀਨ ਦੇ ਵਿੱਚ ਇਹ ਸਕੂਲ ਚੱਲ ਰਿਹਾ ਆ। ਪਰ ਆਪਾਂ ਨੂੰ ਹੁਣ ਯਤਨ ਕਰਨਾ ਚਾਹੀਦਾ ਕਿ ਇਸ ਨੂੰ ਵੱਡੇ ਪੱਧਰ ਤੇ, ਤਾਂ ਕਿ ਇਹਨਾਂ ਬੱਚਿਆਂ ਨੂੰ ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਮੌਕਾ ਨਹੀਂ ਮਿਲਦਾ, ਜਿਹੜੀ ਬੱਚੀਆਂ ਅਖੀਰ ਤੇ ਡਾਂਸ ਕਰ ਰਹੇ ਸੀ, ਉਹਨਾਂ ਦੇ ਤੁਸੀਂ ਐਕਸਪ੍ਰੈਸ਼ਨ ਦੇਖੋ, ਸ਼ਾਇਦ ਉਹਨਾਂ ਨੂੰ ਸਮਝ ਨਾ ਵੀ ਹੋਵੇ, ਪਰ ਉਹਨਾਂ ਦੇ ਹਰ ਹਾਵ ਭਾਵ ਸਾਨੂੰ ਸਾਡੇ ਦਿਲ ਤੱਕ ਉਹ ਪਹੁੰਚ ਰਹੇ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਜੱਜ ਸਾਹਿਬ ਇਹਦੀ ਇੱਕ ਅਗਵਾਈ ਕਰੋ, ਸਾਰੇ ਪ੍ਰਸ਼ਾਸਨ ਨੂੰ ਬਿਠਾਓ, ਨਗਰ ਕੌਂਸਲ, ਨੇੜੇ ਦੀਆਂ ਪੰਚਾਇਤਾਂ ਨੂੰ ਇਕੱਠੇ ਕਰਕੇ ਉਹ 2 ਏਕੜ ਬੈਂਸਾ ਪਿੰਡ ਵਾਲੇ ਆਪਾਂ ਨਵਾਂ ਸ਼ਹਿਰ 'ਚ ਲਿਆ ਕੇ ਇਸ ਸਕੂਲ ਨੂੰ ਬੱਚਿਆਂ ਦੇ ਲਈ, ਕਿਉਂਕਿ ਇਹ ਜੋ ਵੀ ਹੋਣਾ ਇਹਨਾਂ ਬੱਚਿਆਂ ਦੇ ਲਈ ਹੋਣਾ ਆ, ਇਹਨਾਂ ਲਈ ਪਲੇਗਰਾਊਂਡ, ਇਹਨਾਂ ਲਈ ਸਪੈਸ਼ਲ ਲੈਬਸ ਬਣਨ, ਕੰਪਿਊਟਰ ਲੈਬ ਬਣਨ, ਅੱਜ ਕੱਲ੍ਹ ਦੀ ਜਿਹੜੀ ਨਵੀਂ ਟੈਕਨੋਲੋਜੀ ਆ ਉਹ ਇਹਨਾਂ ਬੱਚਿਆਂ ਨੂੰ ਹਰ ਮੁਹੱਈਆ ਅਸੀਂ ਕਰਵਾ ਸਕੀਏ, ਕਿਉਂਕਿ ਸਾਡੇ ਇਸ ਨਵਾਂਸ਼ਹਿਰ 'ਚ ਇੰਨਾ ਕੁ NRI ਆ, ਇੱਕ ਆਵਾਜ਼ ਤੇ ਸਾਰੇ ਇਕੱਠੇ ਹੋ ਜਾਣਗੇ, ਪਰ ਆਪਾਂ ਨੂੰ ਉਹ ਜਗ੍ਹਾ ਮਿਲ ਜਵੇ ਤਾਂ ਨਵਾਂ ਸ਼ਹਿਰ ਦੇ ਵਿੱਚ। ਸੋ ਤੁਸੀਂ ਅਥਾਰਟੀ ਆ, ਤੁਸੀਂ ਜਦੋਂ ਸਾਰਿਆਂ ਨੂੰ ਸੱਦ ਕੇ ਇੱਕ ਵਾਰੀ ਬਿਠਾ ਕੇ ਟਾਈਮ ਲਾਈਨ, ਗਾਈਡਲਾਈਨ ਕਰ ਦੋਗੇ ਤੇ ਮੇਰੇ ਖਿਆਲ 'ਚ ਅਸੀਂ ਬਹੁਤ ਛੇਤੀ ਇਸ ਚੀਜ਼ ਨੂੰ ਨਿਪਟਾ ਸਕਾਂਗੇ। ਤੇ ਮੈਂ ਫਿਰ ਇਸ ਅੱਜ ਜਿਹੜਾ ਇਹਨਾਂ ਬੱਚਿਆਂ ਦਾ ਵਿਸ਼ੇਸ਼ ਦਿਨ ਤੇ ਅਸੀਂ ਸਾਰੇ ਇਕੱਤਰ ਹੋਏ ਆ, ਮੈਂ ਸਾਰਿਆਂ ਦਾ ਹੀ ਜੀ ਆਇਆਂ ਕਹਿੰਦਾ। ਸਪੈਸ਼ਲ ਮੇਰੇ ਦੋਨੋਂ ਭੈਣਾਂ ਅਮਰੀਕਾ ਤੋਂ, ਮੇਰੀ ਭਾਣਜੀ, ਵਾਈਫ, ਕੁਦਰਤੀ ਤੌਰ ਤੇ ਮੇਰਾ ਬੇਟਾ, ਇਹ ਜਾ ਰਹੇ ਸੀ ਤੇ ਮੈਂ ਕਿਹਾ ਨਹੀਂ, ਤੁਸੀਂ 2 ਮਿੰਟ ਜ਼ਰੂਰ ਆਓ ਤੇ ਦੇਖ ਕੇ ਜਾਓ, ਤੇ ਇਹਨਾਂ ਦਾ ਵੀ ਧੰਨਵਾਦ।